ਬਿਲਕੁਲ ਜੀ ਜਿਹੜੇ ਇਹਦੇ ਕਸੂਰ ਵਾਲਾ ਉਹ ਨਹੀਂ ਬਖਸ਼ੇ ਜਾਣਗੇ ਪੁਲਿਸ ਦੀ ਟੀਮ ਆਪਣੀ ਜਿਹਾ ਕੰਮ ਕਰ ਰਹੀਆਂ ਨੇ ਲੱਗੀਆਂ ਨੇ ਪਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣਾ ਹੈ ਜਦੋਂ ਮੈਨੂੰ ਪਤਾ ਲੱਗਾ ਮੈਂ ਬਾਹਰ ਸੀ ਮੈਂ ਉੱਥੇ ਸਦਾਈ ਆਪਣੇ ਮਟਾਲਿਆ ਜੀ ਐਸੇ ਰਿਤੇ ਨਹੀਂ ਨਹੀਂ ਬਿਲਕੁਲ ਜੀ ਇਹ ਪਰਿਵਾਰ ਆ ਮੇਰਾ ਜੀ ਸੁੱਖ ਦੁੱਖ ਇਹਦਾ ਨਾਲ ਆ ਸਾਰਿਆਂ ਦਾ ਜੀ ਠੀਕ ਹਾਂ ਠੀਕ ਜਿੱਥੇ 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 ਕੋਈ ਕਮੀ ਹੋਊਗੀ ਉਹ ਬਖਸ਼ਾ ਨਹੀਂ ਜੀ ਬਿਲਕੁਲ ਜੀ ਜਿਹੜੇ ਇਹਦੇ ਚ ਕਸੂਰ ਵਾਲਾ ਉਹ ਨਹੀਂ ਬਖਸ਼ਿਆ ਜਾਣਗੇ ਅ ਪੁਲਿਸ ਦੀਆਂ ਟੀਮਾਂ ਆਪਣੀ ਜਗਾ ਕੰਮ ਕਰ ਰਹੀਆਂ ਨੇ ਲੱਗੀਆਂ ਨੇ ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣਾ ਜਦੋਂ ਮੈਨੂੰ ਪਤਾ ਲੱਗਾ ਮੈਂ ਬਾਹਰ ਸੀ ਮੈਂ ਉਥੇ ਸਦਾ ਹੀ ਆਪਣੇ ਬਟਾਲਿਆ ਜੀ ਐਸੇ ਰਿਤੇ ਨਹੀਂ ਨਹੀਂ ਬਿਲਕੁਲ ਜੀ ਇਹ ਪਰਿਵਾਰ ਆ ਮੇਰਾ ਜੀ ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਨਾਲ ਜੀ ਠੀਕ ਹਾਂ ਠੀਕ ਜੇ ਮੇਰੇ ਜਿੱਥੇ ਜਿੱਥੇ ਕੋਈ ਕਮੀ ਹੋਊਗੀ ਉਹ ਬਖਸ਼ਿਆ ਨਹੀਂ ਜੀ ਬਿਲਕੁਲ ਜੀ ਜਿਹੜੇ ਜਿਹੜੇ ਕਿਸੇ ਵਾਰ ਉਹ ਨਹੀਂ ਬਖਸ਼ੇ ਜਾਣਗੇ ਪੌਸਬਿਲਿਟੀ ਮੈਂ ਆਪਣੀ ਜਿਹਾ ਕੰਮ ਕਰ ਰਹੀਆਂ ਨੇ ਲੱਗੀਆਂ ਨੇ ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣਾ ਹੈ ਜਦੋਂ ਮੈਨੂੰ ਪਤਾ ਲੱਗਾ ਮੈਂ ਬਾਹਰ ਸੀ ਮੈਂ ਉੱਥੇ ਸਿੱਧਾ ਹੀ ਆਪਣੇ ਮਟਾਲਿਆ ਜੀ ਐਸੇ ਰਿੱਤ ਨਹੀਂ ਨਹੀਂ ਬਿਲਕੁਲ ਜੀ ਇਹ ਪਰਿਵਾਰ ਆ ਮੇਰਾ ਜੀ ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਨਾਲ ਜੀ ਠੀਕ ਹਾਂ ਤੇ ਜਿੱਥੇ ਜਿੱਥੇ ਜਿੱਦੀ ਕੋਈ ਕਮੀ ਹੋਊਗੀ ਉਹ ਬਖਸ਼ਾ ਨਹੀਂ ਜੀ ਬਿਲਕੁਲ ਜੀ ਜਿਹੜੇ ਇਹਦੇ ਚ ਕਸੂਰ ਵਾਲਾ ਉਹ ਨਹੀਂ ਬਖਸ਼ੇ ਜਾਣਗੇ ਅ ਫੌਸਦੀਆਂ ਟੀਮਾਂ ਆਪਣੀ ਜਗਾ ਕੰਮ ਕਰ ਰਹੀਆਂ ਨੇ ਲੱਗੀਆਂ ਨੇ ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣਾ ਜਦੋਂ ਮੈਨੂੰ ਪਤਾ ਲੱਗਾ ਮੈਂ ਬਾਹਰ ਸੀ ਮੈਂ ਉਥੇ ਸਦਾ ਹੀ ਆਪਣੇ ਬਟਾਲਿਆ ਜੀ ਐਸੇ ਰਿਤੇ ਨਹੀਂ ਨਹੀਂ ਬਿਲਕੁਲ ਜੀ ਇਹ ਪਰਿਵਾਰ ਆ ਮੇਰਾ ਜੀ ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਨਾਲ ਜੀ ਹਾਂ ਠੀਕ ਕਿਤੇ ਜਿੱਥੇ ਜੀ ਦੀ ਕੋਈ ਕਮੀ ਹੋਊਗੀ ਉਹ ਬਖਸ਼ਾ ਨਹੀਂ ਜੀ ਬਿਲਕੁਲ ਜੀ ਜਿਹੜੇ ਇਹਦੇ ਚ ਕਸੂਰ ਵਾਲਾ ਉਹ ਨਹੀਂ ਬਖਸ਼ੇ ਜਾਣਗੇ ਅ ਪੁਲਿਸ ਦੀਆਂ ਟੀਮਾਂ ਆਪਣੀ ਜਗਾ ਕੰਮ ਕਰ ਰਹੀਆਂ ਨੇ ਲੱਗੀਆਂ ਨੇ ਪਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣਾ ਜਦੋਂ ਮੈਨੂੰ ਪਤਾ ਲੱਗਾ ਮੈਂ ਬਾਹਰ ਸੀ ਮੈਂ ਉਥੇ ਸਦਾ ਹੀ ਆਪਣੇ ਮਟਾਲਿਆ ਜੀ ਐਸੇ ਰਿਤੇ ਨਹੀਂ ਨਹੀਂ ਬਿਲਕੁਲ ਜੀ ਇਹ ਪਰਿਵਾਰ ਆ ਮੇਰਾ ਜੀ ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਨਾਲ ਜੀ ਹਾਂ ਠੀਕ ਇਹ ਮੇਰੇ ਜਿੱਥੇ ਜਿੱਥੇ ਕੋਈ ਕਮੀ ਹੋਊਗੀ ਉਹ ਬਖਸ਼ਾ ਨਹੀਂ ਜੀ ਬਿਲਕੁਲ ਜੀ ਜਿਹੜੇ ਇਹਦੇ ਚ ਕਸੂਰ ਵਾਲਾ ਉਹ ਨਹੀਂ ਬਖਸ਼ੇ ਜਾਣਗੇ ਅ ਕੁਸਦੀਆਂ ਟੀਮਾਂ ਆਪਣੀ ਜਗਾ ਕੰਮ ਕਰ ਰਹੀਆਂ ਨੇ ਲੱਗੀਆਂ ਨੇ ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣਾ ਜਦੋਂ ਮੈਨੂੰ ਪਤਾ ਲੱਗਾ ਮੈਂ ਬਾਹਰ ਸੀ ਮੈਂ ਉੱਥੇ ਸਦਾ ਹੀ ਆਪਣੇ ਮਟਾਲਿਆ ਜੀ ਐਸੇ ਰਿਤੇ ਨਹੀਂ ਨਹੀਂ ਬਿਲਕੁਲ ਜੀ ਇਹ ਪਰਿਵਾਰ ਆ ਮੇਰਾ ਜੀ ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਨਾਲ ਜੀ ਠੀਕ ਹਾਂ ਠੀਕ ਜੇ ਮੇਰੇ ਜਿੱਥੇ ਜਿੱਥੇ ਕੋਈ ਕਮੀ ਹੋਊਗੀ ਉਹ ਬਖਸ਼ਾ ਨਹੀਂ ਜੀ ਬਿਲਕੁਲ ਜੀ ਜਿਹੜੇ ਇਹਦੇ ਕਸੂਰ ਵਾਲੇ ਉਹ ਨਹੀਂ ਬਖਸ਼ੇ ਜਾਣਗੇ ਪੁਲਿਸ ਦੀ ਟੀਮ ਆਪਣੀ ਜਿਹਾ ਕੰਮ ਕਰ ਰਹੀ ਜਾਂ ਨੇ ਲੱਗੀਆਂ ਨੇ ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣਾ ਜਦੋਂ ਮੈਨੂੰ ਪਤਾ ਲੱਗਾ ਮੈਂ ਬਾਹਰ ਸੀ ਮੈਂ ਉਥੇ ਸਦਾ ਹੀ ਆਪਣੇ ਮਟਾਲਿਆ ਜੀ ਐਸੇ ਰਿੱਤ ਨਹੀਂ ਨਹੀਂ ਬਿਲਕੁਲ ਜੀ ਇਹ ਪਰਿਵਾਰ ਆ ਮੇਰਾ ਜੀ ਸੁੱਖ ਦੁੱਖ ਇਹਦਾ ਨਾਲ ਆ ਸਾਰਿਆਂ ਦਾ ਜੀ ਹਾਂ ਠੀਕ ਜਿੱਥੇ ਜਿੱਦੀ ਕੋਈ ਕਮੀ ਹੋਊਗੀ ਉਹ ਬਖਸ਼ਾ ਨਹੀਂ ਜੀ